ਭਾਰਤ ਨੇ ਜਾਪਾਨ ਨੂੰ ਵੀ ਛੱਡਿਆ ਪਿੱਛੇ, ਬਣਾ ਦਿੱਤਾ ਇੱਕ ਬੇਹੱਦ ਵੱਡਾ ਰਿਕਾਰਡ। ਹੁਣ ਇੱਕ ਹੋਰ ਨਾਮੀ ਦੇਸ਼ ਨੂੰ ਪਿੱਛੇ ਛੱਡਣ ਦੀ ਤਿਆਰੀ ਵਿੱਚ ਇੰਡੀਆ। ਤਾਂ ਭਾਰਤ ਦੇ ਵੱਲੋਂ ਜਾਪਾਨ ਨੂੰ ਪਿੱਛੇ ਛੱਡ ਦਿੱਤਾ ਗਿਆ ਹੈ ਅਤੇ ਅੱਗੇ ਹੁਣ ਇੱਕ ਹੋਰ ਵੱਡਾ ਮੁਕਾਮ ਹਾਸਲ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਭਾਰਤ ਦੇ ਵੱਲੋਂ ਇੱਕ ਵੱਡਾ ਰਿਕਾਰਡ ਬਣਾ ਦਿੱਤਾ ਗਿਆ ਹੈ। ਦਿੱਗਜ ਦੇਸ਼ ਨੇ ਜਿਹੜੇ, ਉਹਨਾਂ ਨੂੰ ਭਾਰਤ ਪਿੱਛੇ ਛੱਡਦਾ ਜਾ ਰਿਹਾ ਹੈ। ਤਾਂ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਇਹਨਾਂ ਬੁਲੰਦੀਆਂ ਦੇ ਉੱਤੇ ਸਾਡਾ ਦੇਸ਼ ਚਲਾ ਜਾਵੇਗਾ। ਆਏ ਦਿਨ ਭਾਰਤ ਦੇ ਵਿੱਚ ਲਗਾਤਾਰ ਤਰੱਕੀ ਹੋ ਰਹੀ ਹੈ, ਲਗਾਤਾਰ ਵੱਡੀਆਂ ਵੱਡੀਆਂ ਪਲਾਂਘਾਂ ਦੇਸ਼ ਪੱਟ ਰਿਹਾ ਹੈ। ਪੂਰੀ ਦੁਨੀਆ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਭਾਰਤ ਦੇ ਵੱਲੋਂ ਆਪਣੀ ਪਛਾਣ ਬਣਾਈ ਜਾ ਰਹੀ ਹੈ। ਹੌਲੀ-ਹੌਲੀ ਓਵਰਟੇਕ ਹੋਰ ਦੇਸ਼ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ ਅਤੇ ਬੁਲੰਦੀਆਂ ਦੇ ਵੱਲ ਭਾਰਤ ਵੱਧਦਾ ਜਾ ਰਿਹਾ ਹੈ। ਤਾਂ ਇਸੇ ਤਹਿਤ ਭਾਰਤ ਦੇ ਵੱਲੋਂ ਇੱਕ ਬੇਹੱਦ ਵੱਡੀ ਪੁਲਾਂਘ ਪੁੱਟੀ ਗਈ ਹੈ। ਭਾਰਤ ਜਾਪਾਨ ਨੂੰ ਪਿੱਛੇ ਛੱਡ ਕੇ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਗਿਆ ਹੈ। ਭਾਰਤ ਨੇ ਅਰਥ ਵਿਵਸਥਾ ਦੇ ਖੇਤਰ ਵਿੱਚ ਇੱਕ ਹੋਰ ਵੱਡੀ ਉਪਲਬਧੀ ਹਾਸਲ ਕੀਤੀ ਹੈ। ਹੁਣ ਭਾਰਤ ਨੇ ਜਾਪਾਨ ਨੂੰ ਪਿੱਛੇ ਛੱਡਿਆ ਹੈ ਅਤੇ ਦੁਨੀਆ ਦੀ ਚੌਥੇ ਨੰਬਰ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਦਾ ਦਰਜਾ ਹਾਸਲ ਕਰ ਲਿਆ ਹੈ। ਇਹ ਅੰਕੜੇ ਅੰਤਰਰਾਸ਼ਟਰੀ ਮੁਦਰਾ ਕੋਸ਼ ਯਾਨੀ ਕਿ I M F ਅਤੇ ਵਰਲਡ ਬੈਂਕ ਦੇ ਵੱਲੋਂ ਜਾਰੀ ਆਖਰੀ ਅਰਥ ਵਿਵਸਥਾ ਰਿਪੋਰਟ ਤੇ ਆਧਾਰਿਤ ਨੇ। ਤਾਂ ਭਾਰਤ ਚਾਰ ਟ੍ਰਿਲੀਅਨ ਡਾਲਰ ਦੀ ਅਰਥ ਵਿਵਸਥਾ ਬਣ ਗਿਆ ਹੈ। ਇਹ ਸਫਲਤਾ ਕਈ ਸਾਲਾਂ ਦੀ ਲਗਾਤਾਰ ਆਰਥਿਕ ਵਿਕਾਸ ਦਰ ਅਤੇ ਭਾਰਤੀ ਨੀਤੀਆਂ ਦਾ ਨਤੀਜਾ ਹੈ। ਨਵੀਨਤਮ ਅੰਕੜਿਆਂ ਅਨੁਸਾਰ ਭਾਰਤ ਦੀ ਜੀ ਡੀ ਪੀ ਹੁਣ ਚਾਰ ਟ੍ਰਿਲੀਅਨ ਡਾਲਰ ਤੋਂ ਵੱਧ ਹੋ ਚੁੱਕੀ ਹੈ। ਦੋ ਹਜ਼ਾਰ ਚੌਦਾਂ ਵਿੱਚ ਭਾਰਤ ਦੀ ਜੀ ਡੀ ਪੀ ਦੋ ਟ੍ਰਿਲੀਅਨ ਤੋਂ ਥੋੜ੍ਹੀ ਵੱਧ ਸੀ, ਜਿਸ ਤੋਂ ਬਾਅਦ ਲਗਾਤਾਰ ਵਿਕਾਸ ਹੁੰਦਾ ਗਿਆ। ਇਸ ਦੌਰਾਨ ਭਾਰਤ ਨੇ ਨਿਰਯਾਤ, ਉੱਨਤ ਟੈਕਨੋਲੋਜੀ ਉਤਪਾਦਨ ਅਤੇ ਡਿਜੀਟਲ ਇੰਡੀਆ ਵਰਗੀਆਂ ਯੋਜਨਾਵਾਂ ਰਾਹੀਂ ਅਰਥ ਵਿਵਸਥਾ ਨੂੰ ਮਜ਼ਬੂਤ ਕੀਤਾ। ਤਾਂ ਨੀਤੀ ਆਯੋਗ ਦੇ ਸੀ ਈ ਓ ਬੀ ਆਰ ਸੁਬਰਮਣੀਅਮ ਨੇ ਹਾਲ ਹੀ ਦੇ ਵਿੱਚ ਕਿਹਾ ਕਿ ਜੇ ਭਾਰਤ ਇਸੇ ਰਫ਼ਤਾਰ ਨਾਲ ਅੱਗੇ ਵਧਦਾ ਗਿਆ ਤਾਂ ਅਗਲੇ ਢਾਈ ਸਾਲਾਂ ਵਿੱਚ ਜਰਮਨੀ ਨੂੰ ਵੀ ਪਿੱਛੇ ਛੱਡ ਕੇ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਜਾਵੇਗਾ। ਉਹਨਾਂ ਨੇ ਕਿਹਾ ਕਿ ਇਹ ਸਿਰਫ ਸੰਭਾਵਨਾ ਨਹੀਂ ਹੈ, ਪਰ ਯਕੀਨੀ ਹਕੀਕਤ ਇਹ ਬਣਨ ਜਾ ਰਹੀ ਹੈ। ਤਾਂ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਭਾਰਤ ਦੇ ਵਿੱਚ ਨਿਵੇਸ਼ ਵੱਧ ਰਿਹਾ ਹੈ, ਨੌਕਰੀਆਂ ਬਣ ਰਹੀਆਂ ਹਨ ਅਤੇ ਨਵੀਂ ਉਦਯੋਗਿਕ ਨੀਤੀਆਂ ਦੇ ਸਾਥ ਨਾਲ ਭਵਿੱਖ ਹੋਰ ਉਜਵਲ ਹੋ ਰਿਹਾ ਹੈ। ਤਾਂ ਆਰਥਿਕ ਇਤਿਹਾਸ ਦਾ ਜੇ ਜ਼ਿਕਰ ਕੀਤਾ ਜਾਵੇ, ਸਾਲ ਉੱਨੀ ਸੌ ਇਕਾਨਵੇਂ ਵਿੱਚ ਆਰਥਿਕ ਸੁਧਾਰਾਂ ਦੇ ਸ਼ੁਰੂ ਹੋਣ ਤੋਂ ਬਾਅਦ ਭਾਰਤ ਨੇ ਨਵੀਨਤਮ ਨੀਤੀਆਂ ਦੀ ਖੁੱਲ੍ਹੀ ਮਾਰਕੀਟ ਨਾਲ ਆਪਣੀ ਵਾਧੂ ਗਤੀ ਸ਼ੁਰੂ ਕੀਤੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤ ਇੱਕ ਟ੍ਰਿਲੀਅਨ ਦੀ ਜੀ ਡੀ ਪੀ ਪਾਰ ਕਰ ਗਿਆ, ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਦੋ ਟ੍ਰਿਲੀਅਨ ਦੇ ਕਲੱਬ ਵਿੱਚ ਸ਼ਾਮਿਲ ਹੋਇਆ। ਦੋ ਹਜ਼ਾਰ ਉੱਨੀ ਵੀਹ ਵਿੱਚ ਇਹ ਗਿਣਤੀ ਤਿੰਨ ਟ੍ਰਿਲੀਅਨ ਦੀ ਹੱਦ ਤੋਂ ਪਾਰ ਹੋ ਗਈ ਅਤੇ ਹੁਣ ਸਾਲ ਵੀਹ ਸੌ ਚੌਵੀ ਪੱਚੀ ਵਿੱਚ ਭਾਰਤ ਚਾਰ ਟ੍ਰਿਲੀਅਨ ਡਾਲਰ ਦੀ ਜੀਡੀਪੀ ਵਾਲੀ ਚੌਥੀ ਸਭ ਤੋਂ ਵੱਡੀ ਇਕਨੋਮੀ ਬਣ ਗਿਆ ਏ। ਤਾਂ ਭਾਰਤ ਦੀ ਇਹ ਉਤਸ਼ਾਹਜਨਕ ਉਡਾਨ ਸਿਰਫ ਅੰਕੜਿਆਂ ਦੀ ਗੱਲ ਨਹੀਂ ਹੈ, ਸਗੋਂ ਇਹ ਵਿਸ਼ਵ ਭਰ ਦੇ ਵਿੱਚ ਭਾਰਤ ਦੇ ਭਰੋਸੇਯੋਗ ਆਰਥਿਕ ਵਿਕਾਸ ਨੂੰ ਦਰਸਾਉਂਦੀ ਹੈ। ਇਸ ਸਫਲਤਾ ਨਾਲ ਭਾਰਤ ਨੂੰ ਹੋਰ ਨਿਵੇਸ਼ ਆਕਰਸ਼ਿਤ ਕਰਨ, ਨੌਕਰੀਆਂ ਦੇ ਮੌਕੇ ਵਧਾਉਣ ਅਤੇ ਦੁਨੀਆ ਭਰ ਵਿੱਚ ਆਪਣਾ ਰੋਲ ਵਧਾਉਣ ਦੀ ਮਦਦ ਮਿਲੇਗੀ। ਤਾਂ ਭਾਰਤ ਦੇ ਵੱਲੋਂ ਲਗਾਤਾਰ ਵੱਡੀਆਂ ਪੁਲਾਂਘਾਂ ਨੇ ਜਿਹੜੀਆਂ ਉਹ ਆਏ ਦਿਨ ਪੱਟੀਆਂ ਜਾ ਰਹੀਆਂ ਨੇ, ਆਏ ਦਿਨ ਵੱਖ-ਵੱਖ ਖੇਤਰਾਂ ਵਿੱਚ ਵੱਡੀਆਂ ਉਪਲਬਧੀਆਂ ਤੇ ਸਾਡਾ ਦੇਸ਼ ਪਹੁੰਚ ਰਿਹਾ ਹੈ।